ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਗਾਂ ਤੇ ਦੋ ਬੱਸੀਆਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਦਿਲਪ੍ਰੀਤ ਦਾ, ਪਿੰਡ ਰਾਈ ਆ, ਫੂਲ ਤਹਿਸੀਲ ਹੈ, ਬਠਿੰਡਾ ਜ਼ਿਲ੍ਹਾ।
ਠੀਕ ਹੈ ਜੀ। ਪਹਿਲੀ ਜਰਸੀ ਵੱਛੀ ਦੀ ਦੱਸੋ ਉਮਰ ਕਿੰਨੇ ਟਾਈਮ ਦੀ ਵੀਰੇ?
ਇਹ 7 ਮਹੀਨੇ ਆ ਬਈ ਏਜ ਇਹਦੀ, ਮੂੰਹੋਂ ਖੀਰੀ ਆ, ਚਾਰ ਦੰਦ ਆ,
ਹਾਂਜੀ ਹਾਂਜੀ, ਠੀਕ ਹੈ।
ਆਪਣਾ ਚਾਰ ਹੀ ਥਣ ਆ।
ਇੱਧਰ ਦਿਖਾ ਦਿਓ ਵੀਰੇ, ਇੱਧਰ ਕੋਈ ਗੱਲ। ਲਓ ਜੀ, ਚੈੱਕ ਕਰ ਸਕਦੇ, ਬਹੁਤ ਸੋਹਣਾ ਥਣ। ਤੋਰ ਦੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਤੋਰਾ ਤੁਰਾ ਵੀ ਵਿਖਾਉਣਾ ਕਰਮਾਂ ਵਾਲੀ ਦਾ। ਲਓ ਜੀ, ਸਕੀਨ ਬੱਸੀ ਆ। ਲਓ ਜੀ, ਤੋਰ ਦੋ, ਤੋਰ ਦੇ, ਲੰਮੀ ਤੋਰ ਦੋ ਬਈ। ਲਓ ਜੀ, ਲਿਓ ਭਰਾ ਮੋੜ ਲਿਓ। ਲਓ ਜੀ, ਚੰਗਾ ਕੱਦ ਬੈਠਾ। ਲਓ ਜੀ, ਲਓ ਜੀ, ਜਰਸੀ ਟੌਪ ਕੁਆਲਿਟੀ ਦੀ ਬੱਸੀ, ਜਾਤ ਬੂਤ ਬਹੁਤ ਆ ਭਰਾ, ਫੇਸ ਬਿਊਟੀ ਦੇਖ ਸਕਦੇ ਹੋ।
7 ਮਹੀਨਾ, ਇਹ ਸੱਤਵਾਂ ਲੱਗਿਆ ਵੀ ਆ ਮੰਨ ਕੇ ਚੱਲ।
ਠੀਕ ਹੈ, ਸੱਤਵਾਂ ਲੱਗਿਆ ਜੀ।
ਹਾਂ, ਪੂਰੇ 7 ਦੀ ਵੀ ਹੋਈ ਨਹੀਂ ਹਜੇ।
ਠੀਕ ਹੈ ਜੀ। ਰੇਟ ਵੀਰ ਜੀ ਦਾ?
ਰੇਟ ਜੋੜੇ ਦੀ ਰੱਖਦਾ ਹੈ ਬਈ।
ਠੀਕ ਆ। ਹਾਂ, ਦੂਜੀ ਦੱਸੋ ਬੱਸੀ।
ਦੂਜੀ ਦੀ ਵੀ 7 ਮਹੀਨੇ ਏਜ ਤੇ ਚਾਰ ਹੀ ਥਣ ਇਹਦੇ ਆ, ਝੋਲੀ 'ਚ ਕੋਈ ਫੋਟ ਸਾਂਗ ਨਹੀਂ, ਦਿਖਾ ਦਿੰਦੇ ਆ।
ਹਾਂਜੀ, ਠੀਕ ਆ। ਲਓ ਜੀ, ਦੇਖ ਲਓ।
ਮੂੰਹੋਂ ਖੀਰੀ ਆ ਇਹ ਵੀ।
ਠੀਕ ਆ ਵੀਰੇ, ਲਿਓ ਜੀ। ਲਓ ਜੀ, ਅੱਛਾ,
ਆ ਇਧਰ
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲੈ ਚੱਲ ਤੋਰ। ਬੋਦੀ ਵਾਲੀ ਬੱਸੀ ਆ, ਕੰਨ ਛੋਟਾ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਤੋਰਾ ਤਾਰਾ ਲਿਓ ਭਰਾ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ। ਲੈ ਚੱਲ ਭਰਾ, ਉੱਥੇ ਲੈ ਚੱਲ। ਲਓ ਜੀ, ਕੀ ਰੇਟ ਆ ਵੀਰੇ ਜੋੜੇ ਦਾ ਨਾ?
ਜੋੜੇ ਦਾ 35,000 ਹੀ ਆ ਲੈਣ ਦੇਣ।
ਠੀਕ ਹੈ ਜੀ, 35,000 ਰੁਪਏ। ਠੀਕ ਹੈ ਜੀ। ਤੇ ਹਾਂ, ਗਾਂ ਦੀ ਜਾਣਕਾਰੀ ਦਿਓ ਬਾਈ।
ਗਾਂ ਬਈ 3 ਦਿਨ ਹੋਇਆ ਸੂਈ ਨੂੰ ਤੇ ਇਧਰਲੇ ਥਣੋਂ ਤਿਲ ਆ, ਬੈਣੀ ਵਾਲੇ ਪਾਸੋਂ ਦੁੱਧ ਆਉਂਦਾ, ਆਪਾਂ ਤਿਲ ਕਹਿ ਕੇ ਦਵਾਂਗੇ ਉਹ ਲੀਟਰ 1.5 ਲੀਟਰ ਦੁੱਧ ਆਉਂਦਾ, 8 ਕਿਲੋ ਦੁੱਧ ਆ, ਮਗਰ ਬੱਚੀ ਆ।
ਠੀਕ ਆ। ਹਾਂਜੀ, ਠੀਕ ਆ,
ਹਾਂ,
ਠੀਕ ਆ। ਮਗਰ ਬੱਸੀ ਆ।
ਲਓ ਤੁਸੀਂ। ਹਾਂ, ਬੱਚੀ ਆ ਮਗਰ।
ਠੀਕ ਆ, ਮਾੜਾ ਦਿਖਾ ਦਿਓ ਫੇਸ ਇਹਦਾ, ਦਿਖਾ ਦਿਓ, ਇੱਧਰ ਕਰ ਦਿਓ ਮਾੜਾ।
ਹਾਂ, ਫੇਸ ਦੇਖੋ,
ਲਓ ਜੀ, ਚੈੱਕ ਕਰ ਸਕਦਾ ਫੇਸ, ਛੋਟੀ ਬੱਸੀ ਆ। ਠੀਕ ਹੈ ਜੀ। ਹਾਂ, ਤੋਰ ਦੋ ਭਰਾ।
ਤੋਰ ਦਿੰਦੇ ਹੈ।
ਲਓ ਜੀ, ਲੋ ਜੀ, ਤੋਰ ਤੋਰ ਲੰਮੀ ਤੋਰ ਬਾਈ। ਲੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲੋ ਜੀ, ਲਿਓ ਜੀ, ਮੋੜ ਲਿਓ। ਲੋ ਜੀ, ਚੈੱਕ ਕਰ ਸਕਦੇ ਭਰਾ ਫੇਸ। ਲੋ ਜੀ, ਮਗਰ ਟੌਪ ਕੁਆਲਿਟੀ ਦੀ ਵੱਛੀ ਆ, ਠੀਕ ਹੈ ਜੀ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ, ਇੱਕ ਥਣ ਚੋਂ ਦੁੱਧ ਬਾਈ ਕਹਿੰਦਾ ਘੱਟ ਆਉਂਦਾ, ਠੀਕ ਹੈ ਜੀ। ਲਓ ਜੀ, ਆਉਂਦਾ ਤਾਂ ਹੈਗਾ ਪਰ ਘੱਟ ਆਉਂਦਾ ਨਾ ਜੀ?
ਹਾਂ, ਘੱਟ ਆਉਂਦਾ, ਆਉਂਦਾ ਲਾਜ਼ਮੀ ਹੈ।
ਠੀਕ। ਹਾਂਜੀ ਬਾਈ, ਰੇਟ ਇਹਦਾ?
40,000 ਰੁਪਿਆ ਬਾਈ।
ਗਾਂ ਦਾ ਰੇਟ 40,000।
ਹਾਂ।
ਠੀਕ ਹੈ ਜੀ, ਮਗਰ ਵੱਛੀ ਹੈ ਬਹੁਤ ਸੋਹਣੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ, ਠੀਕ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ।
ਰੇਟ ਰਹਿ ਗਿਆ।